ਜਾ ਗੁਰੂ ਦੇ ਜਾ ਹੋ ਸਵੇਰ ਦੇ 4:30 ਵਜੇ ਹੀ ਪਟਾ ਤੇ ਥਾਪੀਆਂ ਮਾਰ ਲਾ ਪੈਂਦੇ ਨੇ ਪੋਰਾ ਪਰਵਾਹ ਨਹੀਂ ਕਰਦੇ ਮਾਰਦੇ ਜੰਪ ਪਕ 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 ਬੰਦੇ ਆ ਗੂ ਆਡੇ ਬਾਹਰ ਕੱਢ ਦੋ ਨਾ ਜਾਨ ਤੋਂ ਹੱਥੋਂ ਬੈਠੋਗਾ ਕਿ ਮੈਨੂੰ ਡਿਨਰ ਬ੍ਰੇਕਫਾਸਟ ਨਾ ਕਰਨਾ ਪੈ ਜਾਵੇ ਸਾਲਿਓ ਬਾਂਗਾ ਤੁਸੀਂ ਮਾਰਨੇ ਤੇ ਹਾਕਾ ਮੈਂ ਮਾਰਨ ਆ ਅ ਤੈਨੂੰ ਆਏ ਦਾ ਸਾਥ ਜੀ ਇੱਕ ਯਾਰ ਦੋ 1003 125 36501 64320 321 ए एक ला भाई 15 20000 रेपिटिशंस लाके ते मैं पीन दिया ग्रीन जूस ਡੋਲਾ ਚੱਕ ਰੋ ਕਰਾ ਬੜਦਾ ਗੱਲ ਕਿ ਨਹੀਂ ਆ ਦੇ ਲਾ ਭਾਈ ਜੇਸ ਸਾਹਿਬ ਨਾਲ ਚੋਬਰ ਦੀ ਕਾਸ਼ਰਤ ਆ ਕੱਲੇ ਜਲੂਸ ਨਾਲ ਗਲਤ ਨਹੀਂ ਬੜਲੀ ਭਾਤ ਭਾਂ ਦਾ ਫਰੂਟ ਖਾਣਾ ਪੈਣਾ ਤੇ ਅਤਰੰਗੀ ਕਿਸਮ ਦੀ ਭਸਮ ਖਾਣੀ ਪੈਣੀ ਬਾਨ ਸਕੂਪ ਤੂਜ਼ ਗੂ ਲਾ ਵੇ ਜੇਮਸ ਬੌਂਡ ਦੇ ਚਾਚੇ ਦੇ ਮੁੰਡੇ ਨੇ ਬਰੀਫ ਕੇਸ ਚੱਕ ਲਿਆ ਹਾਂ ਕੀ ਵੇਨ ਐ ਲੇਟ ਐ ਲੇਟ ਐ ਆ ਜਾ ਆ ਜਾ ਲਾ ਵੇ ਹੂ ਹੂ ਕਰਦੀਆਂ ਗੱਡੀਆਂ ਸ਼ੂਟਿੰਗਾਂ ਤੇ ਜਾ ਰਹੀਆਂ ਕੇ ਨਿਰਮਾਤਾ ਨਿਰਦੇਸ਼ਕ ਇੰਤੀਆਜ਼ ਅਲੀ ਜੀ ਦਿਲਜੀਤ ਸੇ ਕਹ ਰਹੇ ਯਾਰ ਐਕਟਰ ਤੋ ਦੁਨੀਆ ਵਿੱਚ ਬਹੁਤ ਐ ਪਰ ਤੂੰ ਆਪਣਾ ਐ ਯਾਰ ਇਸੇ ਲਈ ਤੋ ਤੁਮੇ ਦੁਬਾਰਾ ਲੀਆ ਫਿਲਮ ਮੇ ਲਾ ਵੇ ਇਹ ਆਂਦੇ ਕਿਆ ਇੱਕ ਸ਼ਾਟ ਹੋਰ ਪਿਆ ਤੇ ਮੈਂ 4 ਵਜੇ ਦਾ ਉਠਿਆ ਮੈਨੂੰ ਆ ਗਈ ਨੀਂਦ ਕਿਉਂਕਿ ਇਹਨਾਂ ਦਾ ਸਟੈਂਸ ਹੈਗਾ 7 ਵਜੇ ਦਾ ਤੇ 8:30 ਵਜੇ ਗਏ ਚਾਚਾ ਯਾਰ ਇਹ ਬੰਦਾ ਭਗਤਾ ਐ ਦੀ ਖਾਤਰ 2 ਘੰਟੇ ਵੀ ਵਾ ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਰੱਬ ਜੀ ਬਾਏ ਬਾਏ டா டா